ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਦਿਨ ਦੀ ਗੱਲ ਹੈ, ਰਾਤ ਦੇ ਸਮੇਂ ਇੱਕ ਸ਼ਾਹੂਕਾਰ ਸਧਨਾ ਜੀ ਦੇ ਕੋਲ ਬੱਕਰੇ ਦਾ ਮਾਸ ਲੈਣ ਵਾਸਤੇ ਆ ਗਿਆ। ਭਗਤ ਸਧਨਾ ਜੀ ਨੇ ਸ਼ਾਹੂਕਾਰ ਨੂੰ ਕਿਹਾ ਕਿ ਇਸ ਵੇਲੇ ਮਾਸ ਨਹੀਂ ਮਿਲੇਗਾ, ਕਿਉਂਕਿ ਜੋ ਬੱਕਰਾ ਬਣਾਇਆ ਸੀ ਉਹ ਮੁੱਕ ਗਿਆ ਹੈ। ਸ਼ਾਹੂਕਾਰ ਲਿਹਾਜ਼ ਵਾਲਾ ਬੰਦਾ ਸੀ। ਭਗਤ ਸਧਨਾ ਜੀ ਨੇ ਉਸ ਨੂੰ ਮੋੜ ਵੀ ਨਹੀਂ ਸਕਦਾ ਸੀ। ਇਸ ਵਾਸਤੇ ਭਗਤ ਸਧਨਾ ਜੀ ਨੇ ਜਿਉਂਦੇ ਬੱਕਰੇ ਦੇ ਕੋਫਤੇ ਕੱਟ ਕੇ ਸ਼ਾਹੂਕਾਰ ਨੂੰ ਦੇਣੇ ਚਾਹੇ। ਜਦੋਂ ਸਧਨਾ ਜੀ ਛੁਰੀ ਫੜ ਕੇ ਬੱਕਰੇ ਦੇ ਨੇੜੇ ਆ ਗਿਆ ਤਾਂ ਬੱਕਰਾ ਹੱਸ ਪਿਆ। ਹੱਸ ਕੇ ਆਖਣ ਲੱਗਾ, ਹੇ ਸਧਨਾ ਜੀ, ਨਵੀਂ ਭਾਜੀ ਚਾੜ੍ਹਨ ਲੱਗੇ ਹੋ। ਇਹ ਸੁਣ ਕੇ ਸਧਨਾ ਜੀ ਬਹੁਤ ਹੈਰਾਨ ਹੋਏ ਕਿ ਇਹ ਜਾਨਵਰ ਬੋਲਣ ਲੱਗ ਪਿਆ ਹੈ। ਉਸ ਵੇਲੇ ਭਗਤ ਸਧਨਾ ਜੀ ਦੇ ਹੱਥੋਂ ਛੁਰੀ ਡਿੱਗ ਪਈ। ਸਧਨੇ ਜੀ ਨੇ ਬੱਕਰੇ ਨੂੰ ਪੁੱਛਿਆ, ਹੇ ਬੱਕਰੇ, ਇਹ ਦੱਸ ਨਵੀਂ ਭਾਜੀ ਕੀ ਹੈ ਮੈਂ ਚਾੜ੍ਹਨ ਲੱਗਾ ਹਾਂ? ਮੇਰਾ ਕਰਮ ਹੈ ਤੈਨੂੰ ਮਾਰ ਕੇ ਵੇਚਣਾ। ਬੱਕਰਾ ਬੋਲਿਆ, ਸਧਨਾ ਜੀ ਸੁਣੋ, ਅੱਗੇ ਇਹ ਸਿਲਸਿਲਾ ਤੁਰਿਆ ਆਉਂਦਾ ਰਿਹਾ। ਕਦੀ ਮੈਂ ਬੱਕਰਾ ਤੇ ਤੂੰ ਕਸਾਈ, ਕਦੀ ਮੈਂ ਕਸਾਈ ਤੂੰ ਬੱਕਰਾ। ਇਸ ਜਨਮ ਵਿੱਚ ਤੂੰ ਮੇਰੇ ਜਿਉਂਦੇ ਦਾ ਇੱਕ ਅੰਗ ਕੱਟ ਕੇ ਸ਼ਾਹੂਕਾਰ ਨੂੰ ਦੇਣ ਲੱਗਾ ਹੈ। ਇਹ ਨਵੀਂ ਭਾਜੀ ਹੈ। ਕੱਲ੍ਹ ਨੂੰ ਮੈਂ ਵੀ ਤੇਰੇ ਨਾਲ ਐਸਾ ਹੀ ਕਰਾਂਗਾ, ਕਿਉਂਕਿ ਆਪਾਂ ਕਰਮ ਇੱਕ ਦੂਸਰੇ ਦੇ ਸਾਥੀ ਹਾਂ। ਆਪਣਾ ਧਰਮ ਬਣ ਚੁੱਕਿਆ ਹੈ ਇੱਕ ਦੂਸਰੇ ਦਾ ਮਾਸ ਵੇਚਣਾ। ਬੱਕਰੇ ਦੀ ਭੱਖਿਆ ਨੇ ਸਧਨੇ ਨੂੰ ਗਿਆਨ ਕਰਾ ਦਿੱਤਾ। ਉਸ ਦਿਨ ਤਾਂ ਉਸਨੇ ਸ਼ਾਹੂਕਾਰ ਨੂੰ ਸਾਫ਼ ਜਵਾਬ ਦੇ ਦਿੱਤਾ। ਅਗਲੇ ਭਲਕੇ ਮਾਸ ਵੇਚਣ ਦਾ ਧੰਦਾ ਵੀ ਛੱਡ ਦਿੱਤਾ। ਉਹ ਭਜਨ ਕਰਨ ਲੱਗਾ। ਭਗਤ ਸਧਨਾ ਜੀ ਨੂੰ ਜਦੋਂ ਪੂਰਨ ਗਿਆਨ ਹੋ ਗਿਆ ਕਿ ਪ੍ਰਭੂ ਜੀ ਦੇ ਨਾਮ ਜਪਣ ਵਿੱਚ ਹੀ ਭਲਾ ਹੈ, ਤਾਂ ਉਹ ਪ੍ਰਖੋਤਮ ਜੀ ਦੇ ਦਰਸ਼ਨਾਂ ਵਾਸਤੇ ਜਗਤਨਾਥਪੁਰੀ ਦੀ ਯਾਤਰਾ ਵਾਸਤੇ ਸਿੰਧ ਵਿੱਚ ਚੱਲ ਪਿਆ। ਜਗਤਨਾਥਪੁਰੀ ਸ਼ਹਿਰ ਅੱਪੜਨ ਤੋਂ ਇੱਕ ਪੜਾਅ ਉਰੇ ਸੀ। ਉਸ ਨੂੰ ਰਾਤ ਪੈ ਗਈ। ਉਸਨੇ ਸੋਚਿਆ ਕਿ ਕਿਸੇ ਗ੍ਰਹਿਸਥੀ ਦੇ ਘਰ ਭੋਜਨ ਮੰਗ ਕੇ ਖਾ ਲਵਾਂ, ਰਾਤ ਕਿੱਥੇ ਕੱਟ ਲਵਾਂ, ਮੁੜ ਅੱਗੇ ਤੁਰਾਂਗਾ। ਇੱਕ ਘਰ ਦੇ ਬੂਹੇ ਅੱਗੇ ਖਲੋ ਕੇ ਉਸਨੇ ਆਵਾਜ਼ ਦਿੱਤੀ। ਉਸ ਘਰ ਵਿੱਚ ਦੋ ਜੀਅ ਰਹਿੰਦੇ ਸੀ, ਇੱਕ ਇਸਤਰੀ ਤੇ ਦੂਜਾ ਉਸਦਾ ਪਤੀ। ਇਸਤਰੀ ਦੀ ਉਮਰ ਵੀਹ ਬਾਈ ਸਾਲ ਵਿਚਾਲੇ ਸੀ। ਉਹ ਬਹੁਤ ਸੁੰਦਰ ਤੇ ਜਵਾਨ ਸੀ। ਉਸਦਾ ਪਤੀ ਇੱਕ ਰੋਗੀ ਸੀ। ਉਸ ਸੁੰਦਰੀ ਨੇ ਜਦੋਂ ਸਧਨਾ ਜੀ ਨੂੰ ਦੇਖਿਆ ਤਾਂ ਅੰਦਰ ਸੱਦ ਲਿਆ। ਬੜੀ ਨਿਮਰਤਾ ਤੇ ਪ੍ਰੇਮਮਈ ਲਹਿਜੇ ਵਿੱਚ ਬੋਲੀ, ਅੰਦਰ ਆਈਏ, ਗ੍ਰਹਿ ਪਵਿੱਤਰ ਕਰੀਏ, ਧੰਨ ਭਾਗ ਸਾਡੇ, ਜੋ ਆਪ ਆਏ ਹੋ, ਭਗਵਾਨ ਆਏ ਹੋ, ਭੋਜਨ ਛਕੋ, ਬਿਸਤਰਾ ਮੰਜਾ ਲੈ ਕੇ ਆਰਾਮ ਕਰੋ, ਮੈਂ ਸੇਵਾ ਕਰ ਲਵਾਂ। ਉਸ ਦੀ ਇਹ ਸ਼ਰਧਾ ਦੇਖ ਕੇ ਸਧਨਾ ਜੀ ਉਸ ਦੇ ਵਿਹੜੇ ਵਿੱਚ ਪਹੁੰਚ ਗਏ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ।